ਵੇਲੇ ਦੀ ਵੱਡੀ ਖਬਰ tarn taran ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਰਸੇਵਕ ਕਤਲ ਮਾਮਲੇ ਦੇ ਵਿੱਚ ਤਿੰਨ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਗਈ ਹੈ। ਸੋ ਦੱਸ ਦਿੰਦੇ ਹਾਂ ਕਿ ਇਸ ਗ੍ਰਿਫਤਾਰੀ ਤੋਂ ਬਾਅਦ ਕਈ ਵੱਡੇ ਖੁਲਾਸੇ ਹੋਏ ਨੇ, ਜਿਸ ਦੇ ਵਿੱਚ ਜਿਹੜੇ ਦੋਸ਼ੀ ਫੜੇ ਗਏ ਨੇ ਉਹਨਾਂ ਦੇ ਵਿੱਚ ਦੋ ਸਕੇ ਭਰਾ ਤੇ ਉਹਨਾਂ ਦਾ ਇੱਕ ਦੋਸਤ ਸ਼ਾਮਲ ਹੈ। ਇਸ ਦੇ ਨਾਲ ਹੀ ਨਾਲ ਕਤਲ ਵਿੱਚ ਇਸਤੇਮਾਲ ਕੀਤੇ ਗਏ ਹਥਿਆਰ ਵੀ ਪੁਲਿਸ ਵੱਲੋਂ ਬਰਾਮਦ ਕਰ ਲਏ ਗਏ ਨੇ। ਸੋ ਦੱਸ ਦਿੰਦੇ ਹਾਂ ਕਿ 6 ਮਾਰਚ ਨੂੰ ਪਿੰਡ ਪੰਡੋਰੀ ਗੋਲਾ ਵਿਖੇ ਨੌਜਵਾਨ ਗੁਰਸੇਵਕ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀਗਾ। ਦੋਸ਼ੀਆਂ ਵੱਲੋਂ ਘਰ 'ਚ ਦਾਖਲ ਹੋ ਕੇ ਕਤਲ ਕੀਤਾ ਗਿਆ ਸੀਗਾ। ਕਿਹਾ ਇਹ ਜਾ ਰਿਹਾ ਸੀ ਕਿ ਗੁਰਸੇਵਕ ਸਿੰਘ ਦੀ ਚਚੇਰੀ ਭੈਣ ਨੂੰ ਇਹ ਮੁੰਡੇ ਛੇੜਦੇ ਸਨ। ਜਦੋਂ ਗੁਰਸੇਵਕ ਸਿੰਘ ਨੇ ਇਹਨਾਂ ਨੂੰ ਰੋਕਿਆ ਤਾਂ ਉਹਨਾਂ ਨੂੰ ਇਸ ਚੀਜ਼ ਗਵਾਰਾ ਨਹੀਂ ਹੋਈ ਔਰ ਕਿਹਾ ਜਾ ਰਿਹਾ ਹੈ ਕਿ ਬੇਇੱਜ਼ਤੀ ਦਾ ਬਦਲਾ ਲੈਣ ਲਈ ਉਸਦਾ ਗੋਲੀਆਂ ਮਾਰ ਕੇ ਗੁਰਸੇਵਕ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਔਰ ਇਸੀ ਮਾਮਲੇ ਦੇ ਵਿੱਚ ਹੁਣ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇਹਨਾਂ ਦੋਸ਼ੀਆਂ ਨੂੰ, ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉੱਥੇ ਹੀ ਕਤਲ ਦੇ ਵਿੱਚ ਇਸਤੇਮਾਲ ਕੀਤੀਆਂ ਗਈਆਂ ਬੰਦੂਕਾਂ, ਗਨ ਹਾਊਸ 'ਚ ਜੋ ਲੁੱਟ ਹੋਈ ਸੀਗੀ, ਉਹ ਲੁੱਟੀਆਂ ਹੋਈਆਂ ਬੰਦੂਕਾਂ ਜਿਹੜੀਆਂ ਸੀ, ਉਸੀ ਬੰਦੂਕਾਂ ਨਾਲ ਇਹ ਕਤਲ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀਆਂ ਨੇ ਅੰਗਰੇਜ਼ ਸਿੰਘ ਨਾਮ ਦੇ ਇੱਕ ਸ਼ਖਸ ਤੋਂ 10,000 ਰੁਪਏ ਦੇ ਵਿੱਚ ਇਹ ਬੰਦੂਕਾਂ ਖਰੀਦੀਆਂ ਸਨ। ਬਹੁਤ ਵੱਡੀ ਖਬਰ ਹੈ। ਕਿਹਾ ਹੀ ਜਾ ਰਿਹਾ ਹੈ ਕਿ ਜੋ ਗਨ ਹਾਊਸ 'ਚ ਲੁੱਟ ਹੋਈ ਸੀਗੀ ਔਰ ਉਸੀ ਲੁੱਟ ਦੇ ਵਿੱਚ ਜੋ ਬੰਦੂਕਾਂ ਲੁੱਟੀਆਂ ਗਈਆਂ ਸਨ, ਉਹਨਾਂ ਬੰਦੂਕਾਂ ਨੂੰ ਖਰੀਦਿਆ ਗਿਆ ਸੀ 10,000 ਰੁਪਏ ਦੇ ਵਿੱਚ ਔਰ ਉਸੀ ਬੰਦੂਕਾਂ ਦੇ ਨਾਲ ਗੁਰਸੇਵਕ ਸਿੰਘ ਦਾ ਕਤਲ ਕੀਤਾ ਗਿਆ ਸੀਗਾ। ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਇੱਕ ਵਾਰੀ tarn taran ਦੇ ਪੰਡੋਰੀ ਗੋਲਾ ਦਾ ਹੈ, ਜਿੱਥੇ 6 ਮਾਰਚ ਨੂੰ ਗੁਰਸੇਵਕ ਸਿੰਘ ਦਾ ਕਤਲ ਇਸ ਲਈ ਕਰ ਦਿੱਤਾ ਗਿਆ ਕਿਉਂਕਿ ਉਸਨੇ ਆਪਣੀ ਭੈਣਾਂ, ਜੋ ਭੈਣ ਨਾਲ ਛੇੜਛਾੜ ਇਹ ਨੌਜਵਾਨ ਕਰਦੇ ਸੀ ਤੇ ਇਹਨਾਂ ਨੌਜਵਾਨ ਨੂੰ ਰੋਕਿਆ ਸੀ ਗੁਰਸੇਵਕ ਸਿੰਘ ਨੇ ਔਰ ਇਸੀ ਦੀ ਰੰਜਿਸ਼ ਜਿਹੜੀ ਸੀ ਇਹ ਹਮਲਾਵਰ ਜਿਹੜੇ ਸੀ ਉਹ ਰੱਖਦੇ ਸੀ, ਜਿਸ ਕਰਕੇ ਇਹ ਕਤਲ ਜਿਹੜਾ ਹੈ ਉਹ ਗੁਰਸੇਵਕ ਸਿੰਘ ਦਾ ਕੀਤਾ ਗਿਆ। ਤਾਂ ਦੱਸ ਦਿੰਦੇ ਹਾਂ ਕਿ ਜਿਹੜੇ ਨੌਜਵਾਨ ਗ੍ਰਿਫਤਾਰ ਹੋਏ ਨੇ, ਇਹ ਇਹਨਾਂ ਚੋਂ ਦੋ ਸਗੇ ਭਰਾ ਨੇ ਔਰ ਇੱਕ ਉਹਨਾਂ ਦਾ ਦੋਸਤ ਹੈ, ਜਿਸ ਦੀ ਮਦਦ ਨਾਲ ਇਹਨਾਂ ਨੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਦੇ ਲਈ ਇਹ ਕਤਲ ਕੀਤਾ ਸੀ, ਇਸ ਵਾਰਦਾਤ ਨੂੰ, ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਔਰ ਕਿਹਾ ਜਾ ਰਿਹਾ ਹੈ ਕਿ ਕਾਤਲਾਂ ਵੱਲੋਂ ਬੀਤੇ ਦਿਨੀ ਗਨ ਹਾਊਸ 'ਚ ਜੋ ਬੰਦੂਕਾਂ ਦੀ ਚੋਰੀ ਹੋਈ ਸੀ, ਉਹਨਾਂ ਬੰਦੂਕਾਂ ਨੂੰ ਖਰੀਦਿਆ ਗਿਆ ਸੀਗਾ ਅੰਗਰੇਜ਼ ਸਿੰਘ ਨਾਮ ਦੇ ਸ਼ਖਸ ਤੋਂ। ਮਹਿਜ਼ 10,000 ਰੁਪਏ ਵਿੱਚ ਖਰੀਦੀਆਂ ਗਈਆਂ ਸਨ ਬੰਦੂਕਾਂ ਔਰ ਉਸੇ ਬੰਦੂਕਾਂ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਵੱਲੋਂ ਕੀ ਕੁਝ ਵੱਡੇ ਖੁਲਾਸੇ ਇਸ ਪੂਰੇ ਮਾਮਲੇ ਦੇ ਵਿੱਚ ਕੀਤੇ ਗਏ ਨੇ, ਆਓ ਸੁਣਦੇ ਹਾਂ।
ਇਹ 'ਚ 6 ਤਰੀਕ ਨੂੰ, 6/3 ਨੂੰ ਇੱਕ ਕਤਲ ਹੋਇਆ ਸੀਗਾ ਗੁਰਸੇਵਕ ਸਿੰਘ ਦਾ। ਉਹ ਸਾਡੇ ਸਾਬਕਾ ਏਐਸਆਈ ਸੀ, ਉਹਦਾ ਬੇਟਾ ਸੀਗਾ। ਉਹਦਾ ਬ੍ਰਦਰ ਵੀ ਸਾਡੇ ਨਾਲ ਇੱਥੇ ਕਨਸਟੇਬਲ ਹੈਗਾ। ਉਹ ਤਿੰਨ ਮੁਲਜ਼ਮ ਸੀਗੇ ਉਹਦੇ 'ਚ। ਵਜ੍ਹਾ ਰੰਜਿਸ਼ ਇਹਨਾਂ ਦੀ ਇਹ ਸੀਗੀ ਕਿ ਉਹਦੀ ਕਜ਼ਨ ਸਿਸਟਰ ਜਿਹੜੀ ਮਤਰੇਈ ਭੈਣ ਸੀਗੀ, ਉਹਦੇ ਨਾਲ ਕਿਤੇ ਛੇੜਛਾੜ ਕੀਤੀ ਸੀ ਤੇ ਗੁਰਸੇਵਕ ਨੇ ਅੱਜ ਤੋਂ 5 6 7 ਮਹੀਨੇ ਪਹਿਲੇ ਇਹਦਾ ਮੂੰਹ ਕਾਲਾ ਕਰਕੇ ਸਾਰੇ ਪਿੰਡ 'ਚ ਘੁਮਾਇਆ ਸੀ। ਤੇ ਇਸ ਤੋਂ ਬਾਅਦ ਇਹ ਰੰਜਿਸ਼ ਜੀ ਰੱਖਣ ਲੱਗ ਪਏ। ਤੇ ਇਹਦੇ 'ਚ ਤਿੰਨ ਜਣਿਆਂ ਨੇ ਇਹਨਾਂ ਨੇ ਉੱਦਣ ਦੋ ਵੈਪਨ ਸੀਗੇ ਇਹਨਾਂ ਕੋਲ, ਇੱਕ ਪੰਪ ਐਕਸ਼ਨ ਤੇ ਇੱਕ 30.6 ਜਿਹੜੀ ਹੈ ਬੋਲਟ ਐਕਸ਼ਨ ਰਾਈਫਲ ਸੀਗੀ। ਇਹ ਦੋਨੋਂ ਵੈਪਨ ਉਹ ਸੀਗੇ ਜਿਹੜੇ ਗਨ ਹਾਊਸ ਤੋਂ ਚੋਰੀ ਹੋਏ ਸੀ। ਉਹ ਅੰਗਰੇਜ਼ ਸਿੰਘ ਨੇ ਇਹਨਾਂ ਨੂੰ ਵੇਚੇ ਸੀਗੇ 10,000 ਦਾ, ਔਰ ਇਹ ਦੋ ਵੈਪਨ ਲੈ ਲਏ ਸੀ ਇਹਨਾਂ ਨੇ, ਉਹਦੇ ਨਾਲ ਇਹ ਵਾਰਦਾਤ ਕੀਤੀ। ਉਹ ਦੋਨੋਂ ਵੈਪਨ ਵੀ ਰਿਕਵਰ ਹੋ ਗਏ ਔਰ ਇਹ ਤਿੰਨੋਂ ਮੁਲਜ਼ਮ ਫੜ ਲਏ ਗਏ। ਤਾਂ
ਸਰ, ਜਿਹੜੀ ਨਿੱਜੀ ਰੰਜਿਸ਼ ਰੱਖੀ ਗਈ ਸੀ, ਸੀਸੀਟੀਵੀ ਜਿਹੜੀ ਵਾਇਰਲ ਹੋ ਰਹੀ ਸੀ, ਔਰ ਕੋਈ ਹੋਰ ਵੀ ਹਥਿਆਰ ਇਹਨਾਂ ਕੋਲ ਬਰਾਮਦ ਹੋਇਆ ਉਸ ਤੋਂ ਇਲਾਵਾ?
ਨਹੀਂ, ਇਹ ਦੋ ਹੀ ਵੈਪਨ ਸੀਗੇ। ਸੀਸੀਟੀਵੀ 'ਚ ਵੀ ਦੋ ਹੀ ਵੈਪਨ ਸੀ, ਔਰ ਜਿਹੜੀ ਸਾਡੀ ਗਨ ਹਾਊਸ ਵਾਲੀ ਰੋਬਰੀ ਹੈ ਜਾਂ ਚੋਰੀ ਹੈ, ਉਹ ਵੀ ਪੂਰੀ ਦੇ ਪੂਰੇ ਸਾਰੇ ਜਿੰਨੇ ਵੈਪਨ ਗਏ ਸੀ, ਉਹ ਸਾਰੇ ਦੇ ਸਾਰੇ ਅਕਾਊਂਟ ਫਾਰ ਹੋ ਗਏ।
ਜਿਹੜੇ 22 23 ਵੈਪਨ ਸੀ, ਉਹ ਪੂਰੇ ਟਰੇਸ ਹੋ ਗਏ?
ਹਾਂ, ਉਹ ਸਾਰੇ ਟਰੇਸ ਹੋ ਗਏ।
ਸਰ, ਇਹਨਾਂ ਨੂੰ ਕਾਬੂ ਕਿੱਦਾਂ ਕੀਤਾ ਗਿਆ?
ਇਹ ਇਨਫੋਰਮੇਸ਼ਨ ਸੀਗੀ ਜੀ, ਜਿੱਥੇ ਬੈਠੇ ਸੀ ਉੱਥੇ ਆ ਰਹੇ ਸੀਗੇ ਤਾਂ ਉਹ ਰਸਤੇ 'ਚ ਕਾਬੂ ਕਰ ਲਿਆ ਗਿਆ ਇਹਨਾਂ ਨੂੰ।
ਕੀ ਸਰ ਇਹਨਾਂ ਨਾਂ ਤੇ ਸਰ ਇਹਨਾਂ ਦੀ ਉਮਰ ਸਰ ਕਿੰਨੀ ਕੁ ਹੈਗੀ ਹੈ?
ਇਹਦਾ ਜੀ ਮੇਰੇ ਖਿਆਲ 22 23 ਸਾਲ ਦੇ ਵਿੱਚ ਹੀ ਹੈਗੇ ਸਾਰੇ। ਰੋਹਿਤ ਹੈਗਾ ਏਲੀਅਸ ਸੂਮੋ ਇਹ ਤੇ ਜਗਦੀਸ਼ ਏਲੀਅਸ ਟਾਟਾ, ਇਹ ਦੋਨੋਂ ਸਕੇ ਭਰਾ ਹੈਗੇ। ਤੇ ਤੀਸਰਾ ਮੁੰਡਾ ਜਿਹੜਾ ਹੈਗਾ ਸਿਮਰ, ਇਹ ਇਹਨਾਂ ਦਾ ਦੋਸਤ ਹੈਗਾ।
ਮਰਡਰ ਆਫ ਮੋਟਿਵ ਉਹੀ ਸੀ?
ਮੋਟਿਵ ਇਹੀ ਹੈ, ਯਾਰੀ ਦੋਸਤੀ ਹੈ ਤਿੰਨਾਂ ਦੀ, ਤੇ ਉਹਦੇ ਨਾਲ ਜਿਹੜੀ ਉਹ ਛੇੜਛਾੜ ਕਰਦੇ ਸੀਗੇ, ਉਹ ਰੋਕਦੇ ਸੀ।
ਇਹ ਕੰਮ ਕੀ ਕਰਦੇ ਸਰ?
ਕੰਮ ਤਾਂ ਵਿਹਲੇ ਜੀ, ਕੰਮ ਹੋਰ ਇਹਨਾਂ ਦਾ ਕੀ ਹੈ।
ਜਿਹੜੇ ਸਰ ਇਹਨਾਂ ਕੋਲ ਹਥਿਆਰ ਤੁਸੀਂ ਕਹਿ ਰਹੇ ਹੋ ਇਹਨਾਂ ਕੋਲ ਜਿਹੜੇ।